ਏਜੰਸੀ ਲਈ
ਅੱਗੇ ਨਾ ਕਰੋ ਯਾਰ, ਅੱਗੇ ਤਾਂ।
ਏਜੰਸੀ ਆਈਡੀ ਕਿੱਥੇ ਯਾਰ?
ਨਵੇਂ ਸਾਲ ਦੀ ਵਧਾਈ ਦਿੰਦਾ ਔਰ ਤੁਹਾਨੂੰ ਸਾਰਿਆਂ ਨੂੰ ਵੀ ਲੱਖ ਲੱਖ ਵਧਾਈ ਦਿੰਦਾ, ਸਾਰਿਆਂ ਦੇ ਪਰਿਵਾਰ ਵਾਸਤੇ ਅਰਦਾਸ ਕਰਦੇ ਹਾਂ।
ਯਾਰ ਆਈਡੀਆ ਥੱਲੇ ਕਰੀ ਯਾਰ ਥੋੜੇ।
ਚੜ੍ਹਦੀ ਕਲਾ
ਕਰ ਆਈਡੀ।
ਯਾਰ
ਚੁੱਪ ਕਰ।
ਅੱਜ ਬੜੇ ਪੁਖਤਾ ਪ੍ਰਬੰਧ ਅਸੀਂ ਕੀਤੇ ਆ ਸਾਰੇ ਕਮਿਸ਼ਨਰੇਟ ਦੇ ਵਿੱਚ। ਜੇ ਆਪਾਂ ਨੰਬਰ ਦੇ ਵਿੱਚ ਦੇਖੀਏ ਤਾਂ 4 ਡੀਸੀਪੀ ਸਾਡੇ ਬਾਹਰ ਨੇ ਔਰ ਜਿਹੜੇ 14 ਏਸੀਪੀ ਨੇ, 1800 ਟੋਟਲ ਮੁਲਾਜ਼ਮ ਲਾਇਆ ਜੀ, 80 ਨਾਕੇ ਨੇ ਔਰ ਤਕਰੀਬਨ 55 ਦੇ ਕਰੀਬ ਸਾਡੀਆਂ ਪੈਟਰੋਲਿੰਗ ਪਾਰਟੀ ਨੇ। ਇਸ ਤੋਂ ਇਲਾਵਾ ਸਾਰੇ ਥਾਣੇ, ਪੀਸੀਆਰ ਦੀ ਫੋਰਸ, ਟ੍ਰੈਫਿਕ ਦੀ ਫੋਰਸ ਸਾਰੀ ਔਨ ਗਰਾਊਂਡ ਹੈ ਔਰ ਇਸੇ ਤਰ੍ਹਾਂ ਅਸੀਂ ਵੀ ਅੱਗੇ ਰਵਾਂਗੇ। ਮੈਂ ਵੀ ਸਿਵਲ ਡਰੈਸ ਇਸੇ ਕਰਕੇ ਪਾਈ ਹੈ ਕਿ ਤਾਂ ਕਿ ਮੈਂ ਆਮ ਨਾਗਰਿਕ ਵਾਂਗੂ ਸਾਰੀ ਚੀਜ਼ ਨੂੰ ਆਪਾਂ ਆਬਜ਼ਰਵ ਕਰ ਸਕੀਏ ਕਿ ਲੋਕ ਤਾਂ ਕਿ ਨਵੇਂ ਸਾਲ ਦੇ ਆਪਣੀ ਖੁਸ਼ੀ ਮਨਾ ਸਕਣ। ਪਰ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਖੁਸ਼ੀ ਜ਼ਰੂਰ ਮਨਾਓ, ਪਰ ਕਾਨੂੰਨ ਨੂੰ ਤੋੜਨ ਦੀ ਕੋਸ਼ਿਸ਼ ਨਾ ਕਰਨ, ਕਿਉਂਕਿ ਫਿਰ ਅਸੀਂ ਉਹਦੇ ਤੇ ਮਤਲਬ ਸਾਡੀ ਪਾਲਿਸੀ ਬੜੀ ਜ਼ੀਰੋ ਟੋਲਰੈਂਸ ਦੀ ਔਰ ਉਹਨਾਂ ਦੇ ਖਿਲਾਫ ਪੂਰੀ ਕਾਰਵਾਈ ਹੋਏਗੀ ਫਿਰ।
ਸਰ, ਕਈ ਹੋਟਲਾਂ ਦੇ ਵਿੱਚ ਜਿਹੜੀ ਪਾਰਟੀ ਹੁੰਦੀ ਉਹਦੇ ਵਿੱਚ
ਦੇਖੋ, ਅਸੀਂ ਸਾਰੇ ਉਹਨਾਂ ਨੂੰ ਮੈਸੇਜ ਪਹੁੰਚਵਾ ਦਿੱਤਾ ਸੀਗਾ, ਮੀਟਿੰਗ ਤਾਂ ਨਹੀਂ ਹੋਈ, ਔਰ ਸਭ ਨੂੰ ਪਤਾ ਹੈ ਵੀ ਕਾਨੂੰਨ ਕੀ ਹੈ ਔਰ ਜਿਹੜਾ ਬੰਦਾ ਕਾਨੂੰਨ ਤੋੜੇਗਾ ਆਪ ਜ਼ਿੰਮੇਵਾਰ ਹੋਏਗਾ।
ਰਣਜੀਤ ਐਵੀਨਿਊ ਦੇ ਵਿੱਚ ਬਹੁਤ ਸਾਰੀਆਂ ਗੱਡੀਆਂ ਦੇ ਵਿੱਚ ਜਿਹੜੇ ਡਰਿੰਕਸ ਕਰਦੇ ਨੇ, ਉਹਨਾਂ ਦੇ ਉੱਤੇ ਵੀ ਨਜ਼ਰ ਰੱਖੀ ਜਾ ਰਹੀ ਹੈ।
ਬਿਲਕੁਲ।
ਕਿਸੇ ਤਰ੍ਹਾਂ ਦਾ ਮਾਹੌਲ ਖਰਾਬ ਨਾ ਕੀਤਾ ਜਾਵੇ।
ਦੇਖੋ ਜੀ, ਪਬਲਿਕ ਪਾਰਕਿੰਗ ਦਾ ਮੈਂ ਬੜਾ ਸਪੈਸ਼ਲ ਇਨਸਟਰਕਸ਼ਨ ਦਿੱਤੀਆਂ ਬੜੀ ਕਲੀਅਰ ਸਾਰਿਆਂ ਨੂੰ ਡਾਊਨ ਦੀ ਲਾਈਨ ਕਿ ਪਬਲਿਕ ਡਰਿੰਕਿੰਗ ਦੇ ਵਿੱਚ ਕੋਈ ਚਾਂਸ ਨਹੀਂ ਲੈਣਾ ਔਰ ਜਿੱਥੇ ਕੋਈ ਇਹੋ ਜਿਹਾ ਕਰਦਾ ਉਹਦੇ ਖਿਲਾਫ ਸਖਤ ਐਕਸ਼ਨ ਕਰੋ ਮੌਕੇ ਤੇ।
ਦਰਬਾਰ ਸਾਹਿਬ ਜਿਹੜੀ ਸੰਗਤ ਆ ਰਹੀ ਹੈ ਪਹਿਲੀ ਤਰੀਕ ਨੂੰ ਲੈ ਕੇ।
ਸਾਹਮਣੇ ਦੇਖ ਕੇ ਸਰ।
ਸਰ, ਸਾਹਮਣੇ ਦੇਖ ਕੇ ਜੀ, ਸਾਹਮਣੇ ਦੇਖ ਕੇ।
ਸਾਡੇ ਜਗਜੀਤ ਸਿੰਘ ਵਾਲੀਆ ਹਰਪਾਲ ਏਡੀਸੀਪੀ ਟ੍ਰੈਫਿਕ, ਸਾਰੇ ਆਫੀਸਰ ਜਿਹੜੇ ਉਸ ਓਨਲੀ ਫਾਰ ਦਰਬਾਰ ਸਾਹਿਬ ਸੰਗਤ ਦੀ ਜਿਹੜੀ ਪਾਰਕਿੰਗ, ਟ੍ਰੈਫਿਕ ਔਰ ਮੈਨੇਜਮੈਂਟ ਵਾਸਤੇ ਉੱਥੇ ਲਾਏ ਗਏ।
ਸਰ, ਸਾਹਮਣੇ ਦੇਖ ਕੇ। ਸਰ, ਸਾਹਮਣੇ ਦੇਖ ਕੇ ਜੀ।
ਔਰ ਸਿਵਲ ਪਾਰਚਾ ਚ ਦਰਬਾਰ ਸਾਹਿਬ ਦੇ ਅੰਦਰ ਵੀ ਜਿਹੜੀ ਪੁਲਿਸ ਫੋਰਸ ਡਿਪਲੋਏ ਕੀਤੀ ਗਈ ਹੈ ਔਰ ਮੈਨੂੰ ਲੱਗਦਾ ਕਿ ਸਾਰੇ ਬੜੇ ਰੈਗੂਲੇਟਡ ਕੰਮ ਉੱਥੇ ਵੀ ਚੱਲ ਰਿਹਾ।
ਕਈ ਮੋਟਰਸਾਈਕਲ ਤੇ ਹੁੱਲੜਬਾਜ਼ੀ ਕਰਦੇ ਨੇ।
ਹੁੱਲੜਬਾਜ਼ੀ ਵਾਲਿਆਂ ਨੂੰ ਤੁਹਾਨੂੰ ਦੱਸਿਆ ਜੀ, ਬਿਲਕੁਲ ਨਹੀਂ ਛੱਡਣਾ ਔਰ ਸਖਤ ਤੋਂ ਸਖਤ ਐਕਸ਼ਨ ਲਵਾਂਗੇ। ਮੁੜ ਕੇ ਜਿਨ੍ਹਾਂ ਨੇ ਰਿਸਕ ਲੈਣਾ ਆਪਣੇ ਬਲਬੂਤੇ ਤੇ ਲੈਣ।
ਸਰ, ਜੇ ਰਾਤ ਵੇਲੇ ਜਿਹੜਾ ਹੜਦੁੰਗ ਮਚਾਉਂਦੇ ਉਹਨਾਂ ਨੂੰ ਕੀ ਸੁਨੇਹਾ?
ਸਰ, ਸਾਹਮਣੇ ਦੇਖ ਕੇ ਜੀ।
ਮੈਂ ਬੜਾ ਕਲੀਅਰ ਦੱਸਿਆ ਕਿ
ਸਰ, ਸਾਹਮਣੇ
ਸਰ, ਸਾਹਮਣੇ ਦੇਖ ਕੇ ਜੀ।
ਸਾਰੇ ਵਾਸਤੇ ਇੱਕੋ ਜਿਹਾ।
ਸਰ, ਸਾਹਮਣੇ
ਆਪਣੀ ਇੰਜੋਇਮੈਂਟ ਕਰਨ, ਸਭ ਕੁਝ ਕਰਨ, ਬਟ not ਕਾਨੂੰਨ ਦੀ ਲਾਈਨ ਨਾ ਤੋੜਨ। ਜੇ ਤੋੜਨਗੇ ਤਾਂ ਸਖਤ ਤੋਂ ਸਖਤ ਕਾਰਵਾਈ ਅਸੀਂ ਕਰਾਂਗੇ ਉਹਨਾਂ
ਅੱਛਾ ਸਰ, ਕੱਲ ਵੀ
ਸਰ, ਸਾਹਮਣੇ ਦੇਖ ਕੇ ਜੀ, ਸਾਹਮਣੇ ਦੇਖ ਕੇ।
ਕੱਲ ਵੀ ਕਾਫੀ ਟ੍ਰੈਫਿਕ ਰਹਿੰਦੀ, ਉਹਦੇ ਵਾਸਤੇ
ਪਰ ਥੱਲੇ ਕਰ ਯਾਰ ਲੋਗੋ।
ਸਰ, ਸਾਹਮਣੇ ਦੇਖ ਕੇ ਜੀ।
ਉਸੇ ਤਰ੍ਹਾਂ ਨਾਲ ਜੀ, ਸਪੈਸ਼ਲੀ ਜਿਹੜੇ ਧਾਰਮਿਕ ਜਗ੍ਹਾ ਨੇ ਉਹਨਾਂ ਦੇ ਉੱਤੇ ਜਾਣਾ, ਆਵਾਜਾਈ ਬਹੁਤ ਲੋਕਾਂ ਦੀ ਰਹਿੰਦੀ ਹੈ, ਪਰ ਕੁਦਰਤੀ ਵਰਕਿੰਗ ਡੇ ਹੈ, ਇਸ ਕਰਕੇ ਟ੍ਰੈਫਿਕ ਤੇ ਸਿਕਿਉਰਿਟੀ ਦੇ ਉਹੀ ਇੰਤਜ਼ਾਮ ਰਹਿਣਗੇ।
ਠੀਕ, thank you, thank you.
ਅੱਜ ਕੋਈ ਪਰਚਾ ਦਰਜ ਕੀਤਾ ਗਿਆ ਸਰ ਕੋਈ?
ਚਲੋ।